ਲੱਗਦੀ ਆ ਇੰਨੀ ਠੰਡ ਦੇ ਵਿੱਚ ਪੱਖਾ ਲਾਈ ਖੜਾ, ਕੋਈ ਕੋਟੀ ਨਹੀਂ ਪਾਈ, ਕੋਈ ਸਵਾਟ। ਨੌ ਚਾਲੀ ਹੋ ਗਏ, ਅੱਜ ਵੀਹ ਮਿੰਟ ਪਹਿਲਾਂ ਆਏ ਨੇ, ਨਹੀਂ ਦਸ ਵਜੇ ਆਉਂਦੇ ਹੁੰਦੇ ਨੇ। ਉਹ ਦੇਖੋ ਪੰਜ ਜਣੇ ਲੱਗੇ ਹੋਏ ਨੇ, ਕੋਈ ਬੰਪਰ ਲਾਉਣ ਲੱਗਿਆ ਹੋਇਆ, ਕੋਈ ਬੈਟਰੀ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ। ਸਤਿ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਆਪਾਂ ਪਹੁੰਚ ਗਏ ਸ਼ਾਪ ਤੇ, ਹਾਲੇ ਇੱਕ ਮੁੰਡਾ ਆਇਆ, ਬਾਕੀ ਆਏ ਨਹੀਂ। ਜਦੋਂ ਆਉਣਗੇ ਉਹਨਾਂ ਨੂੰ ਪੁੱਛਾਂਗੇ ਵੀ ਇੰਨਾ ਲੇਟ ਕਿਉਂ ਹੋ ਗਿਆ। ਸਾਰਿਆਂ ਨੇ ਅੱਡੋ ਅੱਡ ਬਹਾਨਾ ਦੱਸਣਾ, ਅੱਜ ਆਹ ਚੱਕਰ ਪੈ ਗਿਆ ਬਾਈ, ਅੱਜ ਬੱਸ ਨਿਕਲ ਗਈ, ਅੱਜ ਮੈਂ ਲੇਟ ਹੋ ਗਿਆ, ਲੇਟ ਉੱਠਿਆ। ਇੱਕ ਮੁੰਡਾ ਆਇਆ ਇਕੱਲਾ ਜੱਸਾ, ਹੋਰ ਆਉਂਦੇ ਨੇ, ਉਹਨਾਂ ਨਾਲ ਕਰਾਂਗੇ ਗੱਲਬਾਤ, ਨਾਲੇ ਤੁਹਾਨੂੰ ਮਿਲਾਵਾਂਗੇ ਤੇ ਨਾਲੇ ਉਹਨਾਂ ਦੇ ਬਹਾਨੇ ਸੁਣਿਓ ਤੁਸੀਂ। ਜਦ ਤੱਕ ਆਪਾਂ ਨੇ ਸ਼ਟਰ ਚੱਕਤਾ ਤੇ ਗੱਡੀਆਂ ਕੱਢਦੇ ਹਾਂ ਬਾਹਰ, ਜਾਨੂੰ ਆਉਣ ਲੱਗ ਜਾਣਾ ਉਹਨਾਂ ਗਿਣਤੀ, ਕੋਈ ਪੰਜ ਮਿੰਟ ਪਹਿਲਾਂ, ਕੋਈ ਦਸ ਮਿੰਟ ਉਦੋਂ ਬਾਅਦ, ਕੋਈ ਦਸ ਮਿੰਟ ਉਦੋਂ ਬਾਅਦ, ਐਂ ਆਉਂਦੇ ਨੇ। ਜਦੋਂ ਆਏ ਤੇ ਫਿਰ ਪੁੱਛਾਂਗੇ ਉਹਨਾਂ ਨੂੰ ਤੇ ਫਿਰ ਉਹ ਦੱਸਣਗੇ ਨਵਾਂ ਬਹਾਨਾ, ਫਿਰ ਮਿਲਾਉਂਦੇ ਆ ਤੁਹਾਨੂੰ, ਬਣੇ ਰਹੋ ਵੀਡੀਓ 'ਚ। ਆ ਇੱਕ ਬਾਈ ਆ ਮਹਿਲਾਂ ਵਾਲਾ, ਇਹਨੂੰ ਗਰਮੀ ਬਹੁਤ ਲੱਗਦੀ ਆ, ਇੰਨੀ ਠੰਡ ਦੇ ਵਿੱਚ ਪੱਖਾ ਲਾਈ ਖੜਾ, ਕੋਈ ਕੋਟੀ ਨਹੀਂ ਪਾਈ, ਕੋਈ ਸਵਾਟਰ ਨਹੀਂ, ਕੋਈ ਜੈਕਟ ਨਹੀਂ, ਕਰੋ ਚੈੱਕ, ਤੇ ਪੱਖਾ ਲੱਗਿਆ ਹੋਇਆ, ਮਜ਼ਾਕ ਨਹੀਂ ਕਰਦਾ ਮੈਂ। ਆਹ ਦੇਖ ਲਓ ਚੱਲਦਾ ਪੱਖਾ, ਤੇ ਇਹਨੂੰ ਗਰਮੀ ਲੱਗਦੀ ਆ ਬਹੁਤ। ਕੀ ਗੱਲ ਮਹਿਲਾ, ਇੰਨੀ ਗਰਮੀ ਕਿਉਂ ਲੱਗਦੀ ਆ? ਆਹ ਦੋ ਜਮੂਰੇ ਆਏ ਨੇ ਹੁਣ। ਹਾਂ ਬਈ,
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਹਾਂ, ਲੇਟ ਕਿਉਂ ਹੋ ਗਏ?
ਅੱਜ ਬਈ ਸਮਝ ਸਮਝ ਨਹੀਂ ਆਉਂਦਾ।
ਕੀ ਨਹੀਂ ਸੀਗਾ,
ਸਾਧ ਰਿਹਾ ਤੂੰ।
ਲੇਟ ਕਿਉਂ ਹੋ ਗਏ? ਸਾਧ ਰਹੇ ਹੋ?
ਹੋਰ ਬਈ ਅੱਜ ਵੀਹ ਮਿੰਟ ਸਾਧ ਰਹੇ।
ਨੌ ਚਾਲੀ ਹੋ ਗਏ, ਅੱਜ ਵੀਹ ਮਿੰਟ ਪਹਿਲਾਂ ਆਏ ਨੇ, ਨਹੀਂ ਦਸ ਵਜੇ ਆਉਂਦੇ ਹੁੰਦੇ ਨੇ। ਹਾਂ, ਤੂੰ ਇੰਨਾ ਲੇਟ ਕਿਉਂ ਹੋ ਗਿਆ?
ਬਈ ਬਸ ਨਾਲ ਹੀ ਹੁੰਦੇ ਆ ਬਈ ਇਹ।
ਹੈਂ, ਸਾਜਰੇ ਆ ਗਏ ਅੱਜ?
ਨਾਲ ਹੀ ਹੁੰਦੇ ਆ ਜੀ। ਨਹੀਂ ਬਈ ਲੇਟ ਨਹੀਂ।
ਬਹੁਤ ਬਹੁਤ ਤੁਹਾਡਾ ਧੰਨਵਾਦ, thank you ਇੰਨੀ ਸਾਜਰੇ ਆਉਣ ਲਈ ਵੀਹ ਮਿੰਟ ਪਹਿਲਾਂ, ਬਹੁਤ ਬਹੁਤ thank you ਤੁਹਾਡਾ।
ਨਹੀਂ ਨਹੀਂ ਬਈ ਲੇਟ ਹੀ ਆ। ਕੋਈ ਨਾ ਕੋਈ ਨਾ ਬਈ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ, ਇੰਨਾ ਆਸਾਨ ਕਰਦੇ ਹੋ, ਵੀਹ ਵੀਹ ਮਿੰਟ ਪਹਿਲਾਂ ਆ ਜਾਂਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਦੇਖਿਆ, ਕਹਿੰਦੇ ਵੀਹ ਮਿੰਟ ਪਹਿਲਾਂ ਆ ਗਏ, ਨੌ ਚਾਲੀ ਹੋ ਗਏ, ਅਜੇ ਦੱਸਦੇ ਵੀਹ ਮਿੰਟ ਸਾਜਰੇ ਆ ਗਏ, ਨਹੀਂ ਆਉਂਦੇ ਦਸ ਵਜੇ। ਇੱਧਰ ਆਪਾਂ ਕਰ ਰਹੇ ਹਾਂ ਫੋਰਚੂਨਰ ਦਾ ਇੰਜਣ ਦਾ ਕੰਮ, ਤੇ ਆ ਵੀ ਕੱਲ੍ਹ ਖੋਲੀ ਆ, ਇਹਦਾ ਇੰਜਣ ਦਾ ਕੰਮ ਕਰਨਾ ਆਪਾਂ ਨੇ। ਦੇਖੋ ਹੈੱਡ ਪੜਤਾ ਇਹਦਾ, ਇਹਦਾ ਕੰਮ ਕਰਨਾ ਆਹ ਪੈਕ ਕੀਤਾ ਪਿਆ ਹੈੱਡ, ਤੇ ਹੋਰ ਸਾਰੀ ਸਸਪੈਂਸ਼ਨ ਦਾ ਕੰਮ ਕਰਨਾ ਇਹਦਾ। ਮੂਹਰੋਂ ਵੀ ਸਾਰਾ ਸਿਸਟਮ ਖੁੱਲਿਆ ਪਿਆ ਆਪਣਾ। ਆ ਲਓ ਬੰਦੇ ਆ ਆ ਗਏ, ਹੁਣ ਇਹਨਾਂ ਤੋਂ ਪੁੱਛਦੇ ਆ ਕਿ ਤੁਸੀਂ ਇੰਨਾ ਲੇਟ ਕਿਉਂ? ਹਾਂ ਬਈ, ਤੁਸੀਂ ਇੰਨਾ ਲੇਟ ਕਿਉਂ?
ਮੇਰੀ ਨਾ ਕੀ ਬੱਸ ਜੀ, ਇਹ ਮਾਣੋ ਕਦ ਲੈ ਆਇਆ।
ਅੱਛਾ, ਤੇਰੀ ਬੱਸ ਨਿਕਲ ਗਈ ਤੇ ਤੂੰ?
ਮੈਂ ਬਾਈ ਇਹ ਦੱਸਿਆ ਤਾਂ ਹੈਗਾ ਹੁਣ ਇਹਨੇ ਰੀਜ਼ਨ।
ਅੱਛਾ, ਇਹਦੀ ਬੱਸ ਨਿਕਲ ਗਈ ਸੀ ਤਾਂ ਕਰਕੇ ਆ ਲੇਟ ਹੋ ਗਿਆ, ਉਹਨੂੰ ਲੈਣ ਚਲਿਆ ਗਿਆ। ਠੀਕ।
ਲੇਟ ਥੋੜੀ ਨਾ ਹੁੰਦਾ ਬਾਈ, ਇਹ ਤਾਂ ਬੰਦਾ ਇੱਕ ਤੁਹਾਡਾ ਵਰਕਸ਼ਾਪ ਤੋਂ ਵਧਾਇਆ ਨਹੀਂ, ਇਹਦੀ ਛੁੱਟੀ ਹੋ ਜਾਣੀ ਸੀ।
ਹਾਂ ਹਾਂ, ਆ ਵੀ ਗੱਲ ਠੀਕ ਆ। ਹੁਣ ਚਾਰ ਬੰਦਿਆਂ ਦੇ ਸੁਣ ਲਏ, ਬਾਕੀ ਹੋਰ ਆਉਂਦੇ ਨੇ ਉਹਨਾਂ ਨੂੰ ਮਿਲਾਉਂਦੇ ਆ, ਉਹਨਾਂ ਦੀ ਗੱਲਬਾਤ ਸੁਣਿਓ। ਬਾਪੂ ਸਾਡਾ ਕਾਲੀਆਂ ਐਨਕਾਂ ਲਾਈ ਬੈਠਾ ਦੇਖੋ। ਹਾਂ, ਮੈਂ ਕਿਹਾ ਬਾਪੂ ਦੀ ਵੀਡੀਓ ਪਾ ਦਈਏ। ਹੋਰ ਬਾਪੂ, ਕਾਲੀਆਂ ਐਨਕਾਂ ਲਾਉਣ ਦਾ ਰੀਜਨ ਕੀ ਆ? ਹੈ ਅੱਖ ਬਣਾਈ ਆ? ਕੀ ਬਣਾਇਆ ਅੱਖ ਦਾ? ਲੈਂਸ ਪਵਾਇਆ, ਤਾਂ ਹੀ ਕਾਲੀਆਂ ਐਨਕਾਂ। ਬਾਹਲਾ ਖਤਰਨਾਕ ਲੱਗਦਾ ਬਾਪੂ ਕਾਲੀਆਂ ਐਨਕਾਂ ਲਾ ਕੇ। ਬਾਪੂ ਦੀ ਐਨਕਾਂ ਵੀ ਕਾਲੀਆਂ ਤੇ ਬਾਪੂ ਦੀ ਗੱਡੀ ਵੀ ਕਾਲੀ। ਉਹ ਕਰੋ ਚੈੱਕ, ਖੜੀ ਆ ਸਕਾਰਪੀਓ। ਬਾਪੂ ਕਰਾਉਂਦਾ ਬਹਿ ਜਾ ਬਹਿ ਜਾ। ਕਿਉਂ ਬਾਪੂ, ਬਹਿ ਜਾ ਬਹਿ ਜਾ ਹੁੰਦੀ ਆ ਪੂਰੀ? ਵਾਹ ਜੀ ਵਾਹ। ਆਹ ਲਓ ਵੀ, ਬਾਪੂ ਦੀ ਖੜੀ ਆ ਨਾਗਣੀ। ਤੇ ਬਾਪੂ ਸਕਾਰਪੀਓ, ਬਾਪੂ ਨੂੰ ਕਿਹਾ ਗੱਡੀ ਵੇਚ ਲਾ, ਬਾਪੂ ਕਹਿੰਦਾ ਨਾ, ਆਹ ਤਾਂ ਦਿਲ ਦੀ ਰਾਣੀ ਆ। ਕਹਿੰਦਾ ਤੁਹਾਡੀ ਬੇਬੇ ਦੇ ਬਰਾਤ ਗਈ ਸੀ, ਆਹੀ ਗੱਡੀ 'ਚ ਗਈ ਸੀ। ਬਹੁਤ ਨਾਈਸ ਬੰਦਾ ਬਾਪੂ। ਗੱਡੀ ਦਾ ਕਰਨਾ ਥੋੜਾ ਕੰਮ ਜੋ ਆਪਾਂ ਕਰਦੇ ਆ। ਇੱਕ ਬੰਦਾ ਹੋਰ ਆ ਗਿਆ, ਐ ਤਾਂ ਪੁੱਛਦੇ ਆ ਤੂੰ ਇੰਨਾ ਲੇਟ ਕਿਉਂ ਆ? ਸਨੀ, ਇੰਨਾ ਲੇਟ ਕਿਉਂ ਆ?
ਬਸ ਬਈ ਮੁੰਡੇ ਨੂੰ ਛੱਡ ਕੇ ਆਉਣਾ ਹੁੰਦਾ ਨਾਲ ਦੇ ਨੂੰ।
ਅੱਛਾ, ਉਹਨੂੰ ਕਿੱਥੇ ਛੱਡਣ ਜਾਣਾ?
ਹੂੰ, ਉਹਦੇ ਕਰਕੇ ਲੇਟ ਹੋ ਗਿਆ। ਉਧਰ ਆਪਣੇ ਗੁੱਦ ਗੇਟ ਕੰਨੀ।
ਠੀਕ ਆ, ਜਾਣੀ ਉਹਨੂੰ ਟਾਈਮ ਸਿਰ ਛੱਡਦਾ, ਆਪ ਲੇਟ ਹੋ ਜਾਂਦਾ ਹੈ।
ਆਪ ਲੇਟ ਹੋ ਜਾਂਦਾ ਬਈ, ਟਾਈਮ ਹੋ ਜਾਂਦਾ, ਦਸ ਪੰਦਰਾਂ ਮਿੰਟ ਲੱਗ ਜਾਂਦੇ ਆ।
ਠੀਕ ਆ, ਮੁੰਡੇ ਦੀ ਇੰਨੀ ਫਿਕਰ ਆ। ਹਾਂ, ਪਹਿਲਾਂ ਉਹਨੂੰ ਟਾਈਮ ਤੇ ਛੱਡਣਾ, ਫੇਰ ਆਪ ਆਉਣਾ। ਸਾਰਿਆਂ ਦੇ ਨਵੇਂ ਨਵੇਂ ਬਹਾਨੇ, ਡੇਲੀ ਨਵਾਂ ਬਹਾਨਾ, ਕੋਈ ਐ ਨਹੀਂ ਵੀ ਇੱਕੇ। ਇੱਧਰ ਆਪਣੇ ਰੈਂਟਰ ਬਾਈ ਆ ਗਏ, ਇੰਨਾ ਚੱਲ ਦੂਰੋਂ ਆਉਂਦੇ ਨੇ, ਟਾਈਮ ਹੀ ਆਹੀ ਆ, ਕੋਈ ਗੱਲ ਨਹੀਂ। ਕਿਉਂ ਰੈਂਟਰ ਬਾਈ? ਮੈਂ ਸਾਰਿਆਂ ਨੂੰ ਚੈੱਕ ਕਰਾਉਣਾ ਵੀ ਆ ਮੁੰਡਿਆਂ ਨਵੇਂ ਨਵੇਂ ਬਹਾਨੇ ਰੋਜ਼ ਹੁੰਦੇ ਨੇ, ਕੀ ਬਹਾਨੇ ਹੁੰਦੇ ਨੇ, ਉਹੀ ਸਾਰਿਆਂ ਦੇ ਬਹਾਨੇ ਸੁਣਦਾ ਤੇ ਉਹੀ ਦਿਖਾਉਣਾ। ਆ ਆ ਗਿਆ ਇੱਕ, ਇੱਕ ਉਹ ਆ ਗਿਆ ਤੇ ਇੱਕ ਉਹ ਗਿਆਨੀ ਆ ਗਿਆ, ਇਹਨਾਂ ਦਾ ਪੁੱਛਦੇ ਆ। ਹਾਂ ਬਾਈ, ਸਤਿ ਸ੍ਰੀ ਅਕਾਲ। ਲੇਟ ਕਿਵੇਂ ਹੋ ਗਏ?
ਲੇਟ ਬਈ, ਠੰਡ ਬਹੁਤ ਆ ਜੀ।
ਠੰਡ ਬਹੁਤ ਆ?
ਹੋਰ ਚਮਕੌਰ।
ਠੀਕ ਆ। ਚਮਕੌਰ। ਹਾਂ ਬਾਈ, ਲੇਟ ਕਿਵੇਂ ਹੋ ਗਏ?
ਠੰਡ ਬਹੁਤ ਆ ਬਈ, ਧੁੰਦ ਪੈਂਦੀ ਆ ਸਾਡੇ ਪਿੰਡ ਕਨੀ।
ਠੰਡ ਬਹੁਤ ਆ। ਆਹ ਦੇਖੋ, ਇੰਨੀ ਧੁੰਦ ਪੈਂਦੀ ਆ ਕਿ ਧੁੱਪ ਨਿਕਲੀ ਹੋਈ ਆ, ਧੁੱਪ ਨਿਕਲੀ ਹੋਈ ਆ, ਇੰਨੀ ਧੁੰਦ ਪੈਂਦੀ ਆ ਤਾਂ ਲੇਟ ਹੋ ਗਏ। ਇੱਕ ਆ ਆ ਗਿਆ। ਹਾਂ, ਪੈਸੇ ਦਿੰਨਾ ਮੈਂ। ਇੰਨਾ ਲੇਟ ਕਿਉਂ ਹੋ ਗਿਆ?
ਉਹ ਬਾਪੂ ਅੱਜ ਛੁੱਟੀ ਦੇ ਤਾਂ ਲੇਟ ਹੋ ਗਿਆ।
ਅੱਜ ਇਹਦਾ ਬਾਪੂ ਛੁੱਟੀ ਤਾਂ ਲੇਟ ਹੋ ਗਿਆ। ਇੱਕ ਹਾਂ ਬਾਈ, ਅੱਜ ਲੇਟ ਕਿਵੇਂ ਆਏ?
ਮੈਂ ਵੀਰੇ ਕੰਮ ਜਿਹਾ ਸੀਗਾ ਬਾਜ਼ਾਰ 'ਚ।
ਹੈ? ਅੱਛਾ, ਇਹਨੂੰ ਕੰਮ ਸੀਗਾ ਬਾਜ਼ਾਰ 'ਚ। ਉਹ ਬੱਸੀਆਂ ਵਾਲੇ ਆ ਕਿੱਧਰ ਗਿਆ? ਬੱਸੀਆਂ ਵਾਲਾ ਕਿੱਥੇ ਗਿਆ? ਆ ਗਿਆ।
ਦੂਏ ਦੇ ਵਿੱਚ ਚੱਕਰ ਆਉਂਦੇ ਆ। ਲੁਕਦਾ ਕਿਉਂ ਫਿਰਦਾ? ਲਾ ਲਾ ਹੁੱਕ।
ਬਾਈ ਹੁੱਕ ਤਾਂ ਲਾ ਲਾ।
ਉਹ ਲਾ ਲਾ, ਐ ਦੱਸ ਲੇਟ ਕਿਉਂ ਹੋ ਗਿਆ? ਹੈਂ, ਲੇਟ ਕਿਉਂ ਹੋ ਗਿਆ? ਮੂੰਹ ਇਕੱਲਾ ਘੁਮਾ ਲਾ।
ਬਾਈ ਉੱਠਿਆ ਨਹੀਂ ਗਿਆ ਬਾਈ।
ਉੱਠਿਆ ਨਹੀਂ ਗਿਆ? ਐ ਤਾਂ ਉੱਠਿਆ ਨਹੀਂ ਗਿਆ ਤਾਂ ਲੇਟ ਹੋ ਗਿਆ। ਲਾ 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 ਲਾ, ਝਾੜੂ ਸਫਾਈ ਕਰ ਲਾ। ਰੁਕ ਜਾ ਮਨੀ, ਇੱਕ ਆ ਹੋਰ ਆ ਗਿਆ। ਉਹਦਾ ਠੀਕ ਆ, ਅੱਜ ਲੇਟ ਕਿਵੇਂ ਹੋ ਗਿਆ ਇੰਨਾ?
ਭਰਾ ਨੂੰ ਲੈਣ ਗਿਆ ਸੀ।
ਭਰਾ ਨੂੰ ਲੈਣ ਗਿਆ ਸੀ ਤਾਂ ਲੇਟ ਹੋ ਗਿਆ। ਸਾਰਿਆਂ ਦੇ ਨਵੀਂ ਨਵੀਂ ਗੱਲਾਂ ਗੱਲਾਂ ਸੁਣ ਲਈਆਂ ਤੁਸੀਂ ਨੇ। ਅਜੇ ਹੋਰ ਆਉਂਦੇ ਨੇ ਦੋ ਚਾਰ ਬੰਦੇ, ਉਹਨਾਂ ਦਾ ਚੈੱਕ ਕਰਾਉਂਦੇ ਆ। ਤਿੰਨ ਜਣੇ ਲੱਗੇ ਹੋਏ ਨੇ ਝਾੜੂ ਲਾਉਣ, ਸਫਾਈ ਕਰ ਆ। ਉਹ ਉਦੋਂ ਗਾਹਾਂ ਦਸ ਵਜਾ ਦਿੰਦੇ ਨੇ। ਆਪਾਂ ਕਰਨ ਲੱਗੇ ਆ ਜਾਂ ਤਾਂ ਬਾਪੂ ਦੀ ਗੱਡੀ ਦਾ ਕੰਮ, ਚਾਸੀ ਥੱਲੋਂ ਟੁੱਟ ਗਈ ਤੇ ਉਹ ਬਿਲਡਿੰਗ ਕਰਨੀ ਆ। ਕਰੋ ਚੈੱਕ। ਆ ਇੱਥੋਂ ਟੁੱਟੀ ਹੋਈ ਆ, ਆਹ ਦੇਖੋ, ਪਹਿਲਾਂ ਹੀ ਬਿਲਡਿੰਗ ਕਰਾਈ ਹੋਈ ਆ ਬਹੁਤ। ਆਹ ਬਿਲਡਿੰਗ ਕਰਨੀ ਆ ਆਪਾਂ ਨੇ, ਕਰਦੇ ਆ। ਆਹ ਬਿਲਡਿੰਗ ਕਰ ਦੇਣੀ ਆ। ਬਾਪੂ ਨੂੰ ਕਿਹਾ ਸੀ ਵਧੀਆ ਤਰੀਕੇ ਨਾਲ ਕਰਾ ਲਾ। ਬਾਪੂ ਕਹਿੰਦਾ ਜਾਣਾ ਮੈਂ ਅੱਜ ਕਿਤੇ, ਵੀ ਅੱਜ ਦਾ ਡੰਗ ਸਾਰ ਦੇ, ਫੇਰ ਮੈਂ ਦਿਹਾੜੀ ਖੜਾ ਦੂੰ ਗੱਡੀ, ਸਮਾਰ ਕੇ ਕਰ ਦੇਈਂ, ਪਲੇਟਾਂ ਪਲੂਟਾਂ ਰੱਖ ਕੇ। ਮਾੜਾ ਮੋਟਾ ਬਿਲਡਿੰਗ ਕਰ ਲੈਂਦਾ ਉਹਨਾਂ ਕਰ ਦਿੰਦੇ ਆ। ਚਾਦਰ ਗਲੀ ਪਈ ਆ ਜਮਾ, ਲੇਅਰ ਤਾਂ ਨਹੀਂ ਲੱਗਦੀ, ਲੇਅਰ ਲਾਉਣਾ ਸੁਰਾਖ ਨਿਕਲ ਜਾਂਦਾ। ਇਸ ਕਰਕੇ ਪਹਿਲਾਂ ਮਾੜੀ ਮਾੜੀ ਕਰਕੇ ਉਸ ਤੋਂ ਬਾਅਦ ਇਹ ਤੇ ਲੇਅਰ ਲਾ ਦਾਂਗੇ, ਕੋਈ ਸਪੋਰਟ ਦੇ ਦਾਂਗੇ। ਬਾਪੂ ਦਾ ਕੰਮ ਚੱਲਦਾ ਹੋ ਜਾਊ। ਲੈ ਬਈ ਤੁਹਾਨੂੰ ਕਰਾਉਂਦੇ ਆ ਚੈੱਕ ਇੱਕ ਗੱਡੀ ਨੂੰ ਕਿੰਨੇ ਜਣੇ ਲੱਗੇ ਹੋਏ ਨੇ, ਇੰਜਨ ਲਾਉਣ ਉਹਦਾ ਕੈ ਜਣੇ ਲੱਗੇ ਨੇ ਤੇ ਕਿੰਨੇ ਕੋਲ ਬੈਠੇ ਨੇ। ਜਦੋਂ ਉਹ ਥੱਕ ਜਾਂਦੇ ਨੇ ਦੂਏ ਲੱਗ ਜਾਂਦੇ ਨੇ, ਉਹ ਥੱਕ ਜਾਂਦੇ ਨੇ ਫਿਰ ਉਹ ਉੱਠ ਕੇ ਲੱਗ ਜਾਂਦੇ ਨੇ। ਦੇਖਿਓ, ਉਹ ਦੇਖੋ ਪੰਜ ਜਣੇ ਲੱਗੇ ਹੋਏ ਨੇ। ਕੋਈ ਬੰਪਰ ਲਾਉਣ ਲੱਗਿਆ ਹੋਇਆ, ਕੋਈ ਬੈਟਰੀ ਲਾਉਣ, ਕੋਈ ਚੱਕੇ ਢਿੱਲੇ ਕਰਨ, ਤੇ ਦੂਜਾ ਸਟਾਫ ਇੱਧਰ ਬੈਠਾ। ਤਿੰਨ ਬੈਠੇ ਨੇ, ਪੰਜ ਲੱਗੇ ਹੋਏ ਨੇ, ਇੱਕ ਗੱਡੀ ਨੂੰ ਅੱਠ ਜਣੇ। ਤੇ ਉਧਰ ਬਾਪੂ ਵਾਲੀ ਗੱਡੀ ਨੂੰ ਪੰਜ ਛੇ ਜਣੇ ਲੱਗੇ ਹੋਏ ਨੇ। ਉਹਦੇ ਬਿਲਡਿੰਗ ਕਰਤੀ ਤੇ ਉਹਨੂੰ ਲੱਗੇ ਹੋਏ ਨੇ ਚਾਰ ਪੰਜ ਜਣੇ। ਕਿੰਨੇ ਨੇ? ਇੱਕ ਦੋ ਤਿੰਨ ਪੰਜ ਜਣੇ ਨੇ। ਇਹਨੂੰ ਕੋਈ ਵੀ ਨਹੀਂ ਲੱਗਿਆ ਹੋਇਆ, ਨਾ ਉਹਨੂੰ ਕੋਈ ਲੱਗਿਆ। ਜਿਹਨੂੰ ਲੱਗਦਾ ਇਕੱਠਾ ਹੀ ਝੁੰਡ ਲੱਗਦਾ।
ਇੱਧਰ ਪੇਂਟਰ ਬਾਈ ਲੱਗਿਆ ਹੋਇਆ ਆਪਦਾ ਕੰਮ ਕਰਨ, ਰੰਗ ਕਰਨ ਬੰਪਰ ਨੂੰ। ਤੇ ਪੇਂਟਰ ਦਾ ਕੰਮ ਚੱਲਦਾ, ਡੈਂਟਰ ਦਾ ਕੰਮ ਉੱਧਰ ਕੰਮ ਵੀ ਕਰ ਰਿਹਾ, ਨਾਲੇ ਗੱਲ ਵੀ ਕਰ ਰਿਹਾ ਫੋਨ ਤੇ। ਆਹ ਸਵਿਫਟ ਦਾ ਬੰਪਰ ਕਰਨ ਲੱਗੇ ਹੋਏ ਰੰਗ। ਟਰੈਕਟਰ ਵੀ ਹੋ ਗਿਆ ਆਪਣਾ ਕੰਪਲੀਟ, ਪਰ ਫਿਟਿੰਗ ਰਹਿ ਗਈ ਉਹਦੀ। ਰੰਗ ਤਾਂ ਹੋਇਆ ਹੋਇਆ, ਫਿਟਿੰਗ ਕਰੂਗਾ ਕਿ ਮਿਸਤਰੀ ਟਰੈਕਟਰਾਂ ਵਾਲਾ। ਮਾੜੀ ਮੋਟੀ ਇਹਦੀ ਸਟੀਅਰਿੰਗ ਦੀ ਕੀਤੀ ਸੀ ਫਿਟਿੰਗ ਦੇ, ਥੋੜ੍ਹਾ ਜਿਹਾ ਫਰਕ ਹੈਗਾ, ਸਟੀਅਰਿੰਗ ਵਾਲੀ ਫਿਟਿੰਗ ਕਰਾਉਣੀ ਆ ਉਹ ਤੋਂ। ਸੱਦਦੇ ਆ, ਆਉਂਦਾ ਹੀ ਨਹੀਂ ਹੈਗਾ, ਪਤਾ ਨਹੀਂ ਕੀ ਚੱਕਰ ਆ। ਰੋਜ਼ ਫੋਨ ਕਰੀਦਾ, ਬਾਈ ਆ ਜਾ, ਫਿੱਟ ਕਰਾ ਲਾ, ਕਰਾ ਲਾ, ਕਰਾ ਲਾ। ਟਰੈਕਟਰ ਵਾਲਾ ਬਾਈ ਨਾ ਆਉਂਦਾ ਤੇ ਨਾ ਹੀ ਆਉਂਦਾ ਮਿਸਤਰੀ। ਸਾਰੇ ਰੰਗ ਕੀਤੇ ਪਏ ਨੇ ਇਹਦੇ ਪਰ, ਗਰਦ ਪੈ ਗਈ, ਧੂੜ ਜੰਮ ਗਈ ਉੱਤੇ, ਪਰ ਰੰਗ ਕੀਤੇ ਹੋਇਆਂ ਦੇ। ਆਹ ਦੇਖੋ, ਪਰ ਉਹ ਨਹੀਂ ਆਉਂਦਾ ਬਾਈ। ਮੈਨੂੰ ਲੱਗਦਾ ਨਵੇਂ ਸਾਲ 'ਚ ਲੈ ਕੇ ਜਾਊਗਾ ਦੋ ਹਜ਼ਾਰ ਪੱਚੀ 'ਚ। ਬਹੁਤ ਟਾਈਮ ਹੋ ਗਿਆ ਇਹਨੂੰ ਖੜੇ ਨੂੰ, ਰੰਗ ਕੀਤੇ ਨੂੰ ਮਹੀਨਾ ਹੋ ਗਿਆ, ਪਰ ਉਹੀ ਨਹੀਂ ਆ ਰਿਹਾ ਫਿਟਿੰਗ ਕਰਨ। ਸਾਰਾ ਰੰਗ ਕੀਤਾ ਪਿਆ, ਕੰਪਲੀਟ ਹੋਇਆ ਹੋਇਆ। ਇੱਧਰ ਬਾਪੂ ਦੀ ਗੱਡੀ ਦਾ ਕੰਮ ਹੋ ਗਿਆ, ਪੁੱਛਦੇ ਆਂ ਬਾਪੂ ਕਿੰਨਾ ਕੁ ਰਹਿ ਗਿਆ ਕੰਮ। ਹਾਂ ਬਾਪੂ, ਕੀ ਰਹਿ ਗਿਆ? ਆ ਐਨਕਾਂ ਕਿੱਥੇ ਲਾਈਆਂ ਨੇ?
ਐਨਕਾਂ ਇਹ ਓਏ ਕਰਾਇਆ ਆਪਰੇਸ਼ਨ।
ਬੁੱਲਾਂ ਤੇ ਲੱਗਦੀਆਂ ਨੇ। ਕਿਹੜੀ ਅੱਖ ਦਾ ਕਰਾਇਆ? ਲਾਈ ਦਿਖਾਈ,
ਸੱਜੀ ਅੱਖ ਦਾ ਲੈਂਜ ਪਵਾਇਆ।
ਲਾਈ ਐਨਕਾਂ।
ਲਓ ਜੀ, ਠੀਕ ਆ ਜੀ।
ਆ ਚਮਕਦਾ ਕਿਵੇਂ ਆ? ਨੀਲਾ ਪੰਜ ਆ।
ਇਹ ਤਾਂ ਨਹੀਂ ਚਮਕਦਾ ਬਾਬਾ ਲੈਂਜ ਪਵਾਇਆ।
ਠੀਕ ਆ, ਠੀਕ। ਸਨੀ, ਕੀ ਰਹਿ ਗਿਆ?
ਆ ਓਕੇ ਆ ਬਾਈ।
ਓਕੇ ਆ, ਚਲੋ ਜਾਣ ਦੋ ਬਾਪੂ ਨੂੰ। ਤੁਹਾਨੂੰ ਸਾਰੇ ਮੁੰਡਿਆਂ ਨੂੰ ਮਿਲਾਤਾ ਤੇ ਸਾਰਿਆਂ ਦੇ ਬਹਾਨੇ ਨਵੇਂ ਨਵੇਂ ਸੁਣਾਤੇ ਵੀ ਕਿਹਦਾ ਕੀ ਬਹਾਨਾ ਹੁੰਦਾ। ਐ ਨਹੀਂ ਅੱਜ ਨਹੀਂ, ਰੋਜ਼ ਦਾ ਇਹਨਾਂ ਦਾ ਆਹੀ ਬਹਾਨਾ। ਕੱਲ੍ਹ ਨੂੰ ਆਉਣਗੇ, ਕੱਲ੍ਹ ਨੂੰ ਪੁੱਛੂ, ਕੱਲ੍ਹ ਨੂੰ ਕੁਝ ਹੋਰ ਦੱਸਣਗੇ। ਤੇ ਵੀਡੀਓ ਕਿਹੋ ਜਿਹੀ ਲੱਗੀ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ। ਸਤਿ ਸ੍ਰੀ ਅਕਾਲ।